ਆਪਣੇ ਜਿਹੜੇ ਪੰਜਾਬੀ ਆ, ਜਦੋਂ ਉਹਨਾਂ ਨੇ ਕੀ ਕਰਨਾ ਬਾਈ ਜੀ, ਸੀਮਨਾਂ ਦਾ ਰੇਟ, ਸੀਮਨ ਦੇ ਬੰਦੇ ਘਟ ਗਏ, ਝੋਟੇ ਦਾ ਇੱਕ ਗੇੜਾ ਹੋਰ ਕਢਾ ਦਿਓ, ਲੋਕਾਂ ਨੇ ਫੇਰ ਮਗਰ ਹੋ ਜਾਣਾ, ਐਡਾ ਝੋਟਾ ਇੰਨੇ ਕਰੋੜ ਦਾ, ਇਹਦੇ ਸੀਮਨ ਮੈਨੂੰ ਵੀ ਪਾ ਦੇ, ਮੈਨੂੰ ਵੀ ਪਾ।
ਹੂੰ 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 ਹਾਂ ਹਾਂ
ਇਸ ਕਰਕੇ ਆਪਣੇ ਬੰਦਿਆਂ ਨੇ ਠੱਗੀ ਬਾਹਲੀ ਹੋਈ ਆ। ਜਿਹੜੀ ਆਪਣੇ punjab ਦੇ ਵਿੱਚ ਬਾਰਾਂ ਤੇਰਾਂ ਕਿਲੋ ਵਾਲੀ ਨਸਲ ਸੀਗੀ, ਉਹ ਉਹਨਾਂ ਨੇ ਬੰਦਿਆਂ ਨੇ ਛੇ ਸੱਤ ਕਿਲੋ ਤੇ ਲਿਆਂਦੀ, ਪਹਿਲਣਾ ਕੱਟੀਆਂ ਸੱਤ ਅੱਠ ਕਿਲੋ ਤੇ ਲਿਆ ਕੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਸਾਰੇ ਬੰਦੇ ਜਾਗਰੂਕ ਆ, ਉਹ ਬੜਾ ਧਿਆਨ ਦਿੰਦੇ ਆ ਕਿਹੜੀ ਝੋਟੇ ਦਾ ਸੀਮਨ ਵਰਤੀਏ, ਚਾਹੇ ਸਾਡਾ ਨਵਾਬ ਆ, ਚਾਹੇ ਸਾਡਾ ਬਤਾਵਟੂ ਆ, ਚਾਹੇ ਬਾਕੀ ਵੀ ਸਾਡੇ ਹੀ ਆ, ਸਾਰੇ ਅਸੀਂ ਪਸ਼ੂ ਪਾਲਕ ਹਾਂ, ਅਸੀਂ ਹਰੇਕ ਝੋਟੇ ਦਾ ਪਿਆਰ ਕਰਦੇ ਹਾਂ ਜਿਹਦੀ ਮਾਂ ਨੇ ਦੁੱਧ ਦਿੱਤਾ, ਦੂਏ ਦਾ ਨਹੀਂ ਕਰਦੇ।
ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਕਿਉਂਕਿ ਅਸੀਂ ਜੇ ਉਹਨਾਂ ਦਾ ਸੀਮਨ ਲੱਗੂਗਾ ਬਾਈ ਜੀ, ਜਿਹੜਾ ਮੇਲੇ ਜਿੱਤਦੇ ਆ ਉਹਦਾ ਸੀਮਨ ਬਿਲਕੁਲ ਨਾ ਵਰਤੋ।
ਹੂੰ ਠੀਕ ਹੈ।
ਜਿਹੜਾ ਕੰਪੀਟੀਸ਼ਨ ਜਿੱਤ ਗਿਆ, ਜੱਜਾਂ ਨਾਲ ਸੈਟਿੰਗਾਂ ਹੋ ਗਈਆਂ, ਸਾਰੇ ਜੱਜ ਨਹੀਂ ਵਿਕਦੇ, ਸਾਰੇ ਮੇਲੇ ਨਹੀਂ ਵਿਕਦੇ।
ਹੂੰ ਹੂੰ ਹੂੰ
ਪਰ ਮੈਂ ਤਾਂ ਇੱਕੋ ਹੀ ਬੇਨਤੀ ਕਰਦਾ, ਜੇ ਆਪਾਂ ਝੋਟਾ ਜਿਹੜਾ ਵਰਤਣਾ, ਪਹਿਲਾਂ ਦੇਖੋ ਉਹਦੀ ਮਾਂ ਨੇ ਦੁੱਧ ਦਿੱਤਾ, ਉਹਦੀ ਭੈਣ ਨੇ ਦੁੱਧ ਦਿੱਤਾ, ਉਹਦੀਆਂ ਧੀਆਂ ਨੇ ਦੁੱਧ ਦਿੱਤਾ, ਆਪਾਂ ਨੂੰ ਜਾਣਾ ਪੈਣਾ ਬਾਹਰ ਵਾਂਗੂ।
ਹੂੰ ਹੂੰ ਬਿਲਕੁਲ। ਠੀਕ ਹੈ। ਹੂੰ ਹੂੰ ਹੂੰ
ਜਿਵੇਂ ਬਾਹਰੋਂ ਗਾਈਆਂ ਨੇ ਸੀਮਨ ਆਇਆ, ਵੀਹ ਕਿਲੋ ਵਾਲੀ ਗਾਂ ਅੱਸੀ ਕਿਲੋ ਤੇ ਚਲੀ ਗਈ, ਉਹ ਕਾਹਤੇ ਗਈ?
ਠੀਕ ਹੈ।
ਉੱਥੇ ਆਪਾਂ ਨੂੰ ਸੀਮਨ ਰੀਜਨਲ ਮਿਲਿਆ ਤੇ ਵਧੀਆ ਮਿਲਿਆ।
ਠੀਕ ਹੈ। ਹੂੰ ਹੂੰ
ਉਹਨਾਂ ਦੇ ਜਵੈਨੀਕਲ ਟੈਸਟ ਹੋਏ, ਵੀ ਜਵੈਨੀਕਲ ਦਾ ਮਤਲਬ ਇਹ ਹੁੰਦਾ ਵੀ ਇਹਦੀ ਇਹ ਮਾਂ ਨਾਲੋਂ ਵੱਧ ਦਊਗਾ।
ਹੂੰ ਹੂੰ ਹੂੰ
ਇੱਥੇ ਆਪਣੇ ਹੌਲੀ ਹੌਲੀ ਹੁਣ ਹੋਣ ਲੱਗ ਗਿਆ ਸੁਧਾਰ ਜੀ, ਜਿਵੇਂ ਖੇਤੀ ਆਪਾਂ ਝਾੜ ਵੱਧ ਲੈ ਗਏ, ਹੁਣ ਅਕਸਰ ਨੂੰ ਦੁੱਧ ਵੀ ਵਧਣਾ ਵਾ।
ਹੂੰ ਹੂੰ ਦੁੱਧ ਵੀ ਵਧਣਾ ਹੈਗਾ, ਠੀਕ ਹੈ।
ਹਾਂਜੀ ਹਾਂਜੀ।